ਲੋਕੀ ਲੱਭਦੇ ਯਾਰ ਗਵਾਚਿਆਂ ਨੂੰ, ਤੇ ਅਸੀਂ ਲੱਭ ਕੇ ਯਾਰ ਗਵਾ ਬੈਠੇ। ਸਾਨੂੰ ਸਮਝ ਨਾ ਆਈਆਂ ਇਹੋ ਲੁਕਣ ਮਚਾਈਆਂ, ਸਾਨੂੰ ਸਮਝ ਨਾ ਆਈਆਂ ਇਹੋ ਲੁਕਣ ਮਚਾਈਆਂ।
ਨੌਜਵਾਨਾਂ ਵਾਸਤੇ ਪੜ੍ਹ ਲਿਖ ਕੇ ਸਰਕਾਰੀ ਨੌਕਰੀ ਨਾ ਮਿਲਣੀ ਉਹਨਾਂ ਵਾਸਤੇ ਬਹੁਤ ਵੱਡਾ ਚੈਲੰਜ ਹੈ। ਅੱਧੀ ਤੋਂ ਵੱਧ ਉਮਰ ਸਰਕਾਰੀ ਨੌਕਰੀ ਦੀ ਚਾਹ ਵਿੱਚ ਨਿਕਲ ਜਾਂਦੀ ਹੈ, ਪਰ ਆਖਿਰ ਨਿਰਾਸ਼ਾ ਹੀ ਮਿਲਦੀ ਹੈ। ਥੋੜੇ ਜਿਹੇ ਪੈਸੇ ਲਈ ਪ੍ਰਾਈਵੇਟ ਨੌਕਰੀ ਕਰਨ ਤੇ ਮਜਬੂਰ ਹੋ ਜਾਂਦੇ ਨੇ। ਅਜਿਹੇ ਇਸੇ ਤਰ੍ਹਾਂ ਦੇ ਕਈ ਨੌਜਵਾਨ ਪਤਾ ਨਹੀਂ ਕਿੰਨੇ ਸਰਕਾਰੀ ਨੌਕਰੀ ਦੀ ਚਾਹ ਵਿੱਚ ਬੈਠੇ ਨੇ। ਬਲਵਿੰਦਰ ਸਿੰਘ, ਜੋ ਕਿ ਪੜ੍ਹਿਆ ਲਿਖਿਆ MBA, BEd ਅਤੇ ਟੈਟ ਦਾ ਟੈਸਟ ਵੀ ਪਾਸ ਕਰ ਚੁੱਕਿਆ ਹੋਇਆ ਹੈ, ਪਰ ਕਿਸਮਤ ਵਿੱਚ ਨੌਕਰੀ ਨਹੀਂ। ਸੁਪਨਾ ਦੇਖਿਆ ਸਰਕਾਰੀ ਨੌਕਰੀ ਦਾ, ਜਿਸਨੇ ਉਸਦੇ ਸ਼ੌਂਕ ਦੱਬ ਕੇ ਰੱਖ ਦਿੱਤੇ। ਬਲਵਿੰਦਰ ਸਿੰਘ, ਜੋ ਕਿ ਬਟਾਲਾ ਦਾ ਰਹਿਣ ਵਾਲਾ ਹੈ ਅਤੇ 15 ਸਾਲਾਂ ਤੋਂ ਗਾਇਕੀ ਕਰ ਰਿਹਾ ਹੈ, ਪਰ ਸਿਰਫ ਆਪਣੇ ਸ਼ੌਂਕ ਲਈ। ਆਪਣੇ ਇਲਾਕੇ ਵਿੱਚ ਛੋਟੀਆਂ-ਛੋਟੀਆਂ ਸਟੇਜਾਂ ਤੇ ਗਾਉਣ ਦਾ ਮੌਕਾ ਜ਼ਰੂਰ ਮਿਲਿਆ, ਪਰ ਵੱਡੇ ਪੱਧਰ ਤੇ ਅਜੇ ਤੱਕ ਨਹੀਂ ਗਾ ਸਕਿਆ। ਬਲਵਿੰਦਰ ਨੇ ਦੱਸਿਆ ਕਿ ਉਸਦੇ ਇਲਾਕੇ ਦੇ ਲੋਕ ਉਸ ਨੂੰ ਕਲੇਰ ਕੰਠ ਦੇ ਨਾਮ ਨਾਲ ਬੁਲਾਉਂਦੇ ਹਨ, ਕਿਉਂਕਿ ਉਸ ਦੀ ਆਵਾਜ਼ ਕੰਠ ਨਾਲ ਮੇਲ ਖਾਂਦੀ ਹੈ। ਉਸਨੇ ਇਹ ਵੀ ਕਿਹਾ ਕਿ ਮੈਂ ਆਪਣੀ ਆਵਾਜ਼ ਦੇ ਦਮ ਤੇ ਕਾਮਯਾਬੀ ਹਾਸਲ ਕਰਨੀ ਚਾਹੁੰਦਾ ਹਾਂ, ਤਾਂ ਜੋ ਮੇਰੀ ਇੱਕ ਵੱਖਰੀ ਪਹਿਚਾਣ ਬਣ ਸਕੇ। ਉਸਨੇ ਇਹ ਵੀ ਕਿਹਾ ਕਿ ਇੱਕ ਵਾਰ ਮਿਲ ਕੇ ਵੀ ਆਇਆ ਸੀ ਕਲੇਰ ਕੰਠ ਨੂੰ, ਜਿਨ੍ਹਾਂ ਨੇ ਪ੍ਰੇਰਿਤ ਕੀਤਾ ਗਾਉਣ ਦੇ ਲਈ ਅਤੇ ਸਿੱਖਣਾ ਸ਼ੁਰੂ ਕਰ ਦਿੱਤਾ ਕਲੇਰ ਕੰਠ ਦੇ ਉਸਤਾਦ ਕੋਲੋਂ, ਪਰ ਦੁਬਾਰਾ ਕੋਈ ਮੌਕਾ ਨਹੀਂ ਮਿਲਿਆ, ਪਰ ਪਰਿਵਾਰ ਦੇ ਵੱਲੋਂ ਸਹਿਯੋਗ ਪੂਰਾ ਹੈ।
ਮੇਰਾ ਪ੍ਰੋਫੈਸ਼ਨਲ ਪ੍ਰਾਈਵੇਟ ਟੀਚਰ ਹਾਂ ਮੈਂ। ਸੋ ਮੇਰਾ ਸਿੰਗਿੰਗ ਦਾ ਸ਼ੌਂਕ ਆ ਸ਼ੁਰੂ ਤੋਂ। ਸੋ ਮੇਰਾ ਸ਼ੌਂਕ ਆ ਸਿੰਗਿੰਗ, ਕੋਈ ਪ੍ਰੋਫੈਸ਼ਨਲ ਨਹੀਂ। ਬਾਕੀ ਜੋ ਪ੍ਰਮਾਤਮਾ ਚਾਹਿਆ ਪ੍ਰੋਫੈਸ਼ਨਲ ਵੀ ਆਵਾਂਗੇ। ਸੋ ਬਹੁਤ ਬਹੁਤ thanks ਸਾਰਿਆਂ ਦਾ, ਸਪੋਰਟ ਕਰੋ ਵੀਰ ਨੂੰ। ਸੋ ਮੈਂ ਸਪੈਸ਼ਲ thanks ਕਰਦਾ। ਸੋ ਫੈਮਿਲੀ ਵੱਲੋਂ ਵੀ, ਰਿਸ਼ਤੇਦਾਰ ਵੀ, ਸਾਰੇ ਭੈਣ ਭਰਾ ਜਿਹੜੇ ਵੀ ਮੇਰੇ ਯਾਰ ਦੋਸਤ ਸੱਜਣ ਮਿੱਤਰ ਆ, ਸਾਰੇ ਬਹੁਤ ਸਪੋਰਟ ਕਰਦੇ ਆ ਔਰ ਸਾਰਿਆਂ ਨੂੰ ਮੇਰੇ ਵੱਲੋਂ ਸਪੈਸ਼ਲ ਹੱਥ ਜੋੜ ਕੇ thanks, ਕਿਉਂਕਿ ਇਹਨਾਂ ਦਾ ਬਦੌਲਤ ਹੀ ਅੱਜ ਚੈਨਲ ਵਾਲਿਆਂ ਦੇ ਨਾਲ ਮੇਰਾ ਰਾਬਤਾ ਕਾਇਮ ਹੋਇਆ। ਸੋ ਸਭ ਤੋਂ ਜ਼ਿਆਦਾ ਜੇ ਪਿੱਛੇ ਮੇਰੇ ਹੱਥ ਆ, ਸੋ ਤੁਹਾਡਾ ਹੀ ਆ, ਤੁਹਾਡੇ ਸਹਿਯੋਗ ਦਾ ਆ। ਮੈਂ ਸ਼ੁਰੂ ਤੋਂ, ਜਦੋਂ ਤੋਂ ਆਪਣੀ ਹੋਸ਼ ਸੰਭਾਲੀ, ਉਸ ਤੋਂ ਬਾਅਦ ਮੈਂ ਕਲੇਰ ਦਾ ਗੀਤ, ਕਲੇਰ ਕੰਠ ਜੀ ਨੂੰ ਕਾਫੀ ਗਾਇਆ। ਸੋ ਹੋਰ ਵੀ ਸਿੰਗਰਾਂ ਨੂੰ ਮੈਂ ਗਾਇਆ ਆ। ਬਾਕੀ ਸਭ ਤੋਂ ਜ਼ਿਆਦਾ ਲੋਕ ਕਹਿੰਦੇ ਹੁੰਦੇ ਆ ਕਿ ਤੂੰ ਉਹ ਕਲੇਰ ਕੰਠ ਦਾ ਕੋਈ ਗੀਤ ਸੁਣਾ, ਤੇਰੀ ਵੋਕਲ ਨੂੰ ਵਧੀਆ ਲੱਗਦਾ, ਤੇਰੇ ਗਲਾ ਇਦਾਂ ਦਾ ਆ। ਸੋ ਇਸ ਕਰਕੇ ਮੈਂ ਸਭ ਤੋਂ ਜ਼ਿਆਦਾ ਕਲੇਰ ਕੰਠ ਜੀ ਨੂੰ ਗਾਇਆ।
ਹਾਂਜੀ, ਮੈਂ ਮਿਲ ਕੇ ਆਇਆ ਸੀ 2010 ਦੇ ਵਿੱਚ। ਮੇਰੇ ਦੋਸਤ ਨੇ ਮੇਰੀ ਸਪੋਰਟ ਕੀਤੀ ਹੈ, ਲੱਭਾ ਭਾਜੀ। ਸੋ ਅਸੀਂ ਨਕੋਦਰ ਗਏ ਸੀ ਔਰ ਕਲੇਰ ਭਾਈ ਨੂੰ ਮਿਲੇ। ਕਲੇਰ ਭਾਈ ਨੇ ਬਹੁਤ ਜ਼ਿਆਦਾ ਸਪੋਰਟ ਕੀਤੀ ਆ ਮੈਨੂੰ। ਉਹਨਾਂ ਨੇ ਗੁਰੂ ਜੀ ਆਰਪੀ ਰਾਣਾ ਜੀ ਤੋਂ ਭੇਜਿਆ, ਫਿਰ ਉਹਨਾਂ ਤੋਂ ਮੈਂ ਸਿੱਖਿਆ ਲਈ ਹੈ ਸੰਗੀਤ ਦੀ। ਸੋ ਕਲੇਰ ਭਾਜੀ ਬਟਾਲੇ ਵੀ ਇੱਕ ਦੋ ਵਾਰੀ ਆਏ ਆ, ਮਿਲ ਕੇ ਗਏ ਆ ਮੈਨੂੰ ਸਟੇਜ ਦੇ ਉੱਤੇ, ਇੱਥੇ ਜਾਗਰਨ ਹੋਇਆ। ਸੋ ਹੁਣ ਵੀ ਮੇਰਾ ਦਿਲ ਕਰਦਾ ਜਦੋਂ ਸਮਾਂ ਮਿਲੇ, ਸੋ ਮੈਂ ਮਿਲ ਕੇ ਆਉਂਗਾ। ਵੱਡੀ ਸਟੇਜ ਨਹੀਂ ਅਜੇ ਤੱਕ ਮੈਨੂੰ ਕੋਈ ਪਲੇਟਫਾਰਮ ਮਿਲਿਆ, ਕਿਉਂਕਿ ਮੈਂ ਕੋਈ ਕੰਪੀਟੀਸ਼ਨ ਨਹੀਂ ਲੜਿਆ। ਸੋ ਮੈਂ ਛੋਟੀਆਂ ਸਟੇਜਾਂ, ਚਾਹੇ ਉਹ ਰਾਮਲੀਲਾ ਪਿੰਡ ਦੀ ਹੋ ਗਈ ਜਾਂ ਕੋਈ ਵੱਡੀ ਰਾਮਲੀਲਾ ਹੋ ਗਈ, ਸੋ ਜਾਂ ਕੋਈ ਜਾਗਰਨ ਹੋ ਗਿਆ ਵੱਡਾ, ਚਾਹੇ ਅਚਲ ਸਾਹਿਬ ਸਾਡੇ ਆ ਉੱਥੇ ਮੈਨੂੰ ਮੌਕਾ ਮਿਲਿਆ, ਚਾਹੇ ਕੋਈ ਹੋਰ ਸਟੇਜ ਆ, ਸੋ ਛੋਟੇ ਲੈਵਲ ਦੀਆਂ ਸਟੇਜਾਂ ਤੇ ਮੈਂ ਕਾਫੀ ਗਾਇਆ।
ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ, SMZ news.